ਔਰਤਾਂ ਲਈ ਰਸੋਈ ਘਰ ਵਿੱਚ ਕੰਮ ਆਉਣ ਵਾਲੀਆਂ ਕੁਝ ਖਾਸ 50 ਗੱਲਾਂ। ਨੰਬਰ 1, ਰਾਤ ਨੂੰ ਹਨੇਰੇ ਵਿੱਚ ਸੌਣ ਨਾਲ ਡਿਪਰੈਸ਼ਨ ਹੋਣ ਦਾ ਖਤਰਾ ਘਟਦਾ ਹੈ। ਨੰਬਰ 2, ਜਿਹੜੇ ਇਨਸਾਨ ਆਪਣਾ ਭਾਰ ਘਟਾਉਣਾ ਚਾਹੁੰਦੇ ਹਨ, ਉਹਨਾਂ ਨੂੰ ਠੰਡਾ ਪਾਣੀ ਜਾਂ ਹੋਰ ਠੰਡੀਆਂ ਚੀਜ਼ਾਂ ਦਾ ਘੱਟ ਤੋਂ ਘੱਟ ਸੇਵਨ ਕਰਨਾ ਚਾਹੀਦਾ ਹੈ। ਨੰਬਰ 3, ਖਾਣਾ ਖਾਣ ਤੋਂ ਤੁਰੰਤ ਬਾਅਦ ਲੇਟ ਜਾਣ ਨਾਲ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੱਧਦਾ ਹੈ। ਨੰਬਰ 4, ਰੋਜ਼ਾਨਾ 2 ਚਮਚ ਭੁੰਨੇ ਹੋਏ ਤਿਲ ਖਾਣ ਨਾਲ ਮੈਗਨੀਸ਼ੀਅਮ ਅਤੇ ਕੈਲਸ਼ੀਅਮ ਦੀ ਕਮੀ ਪੂਰੀ ਹੁੰਦੀ ਹੈ, ਹੱਡੀਆਂ ਮਜ਼ਬੂਤ ਬਣਦੀਆਂ ਹਨ। ਤਿਲ ਸਾਡੇ ਮਾੜੇ ਕੋਲੈਸਟਰੋਲ ਨੂੰ ਘੱਟ ਕਰਦਾ ਹੈ। ਨੰਬਰ 5, ਦੰਦਾਂ ਨਾਲ ਨਹੁੰ ਕੱਟਣ ਕਾਰਨ ਨਜ਼ਰ ਕਮਜ਼ੋਰ ਹੋ ਜਾਂਦੀ ਹੈ। ਨੰਬਰ 6, ਰੋਜ਼ਾਨਾ ਇੱਕ ਅਮਰੂਦ ਖਾਣ ਨਾਲ ਸੁਸਤੀ ਅਤੇ ਡਿਪਰੈਸ਼ਨ ਦੂਰ ਹੁੰਦਾ ਹੈ। ਨੰਬਰ 7, ਵਾਰ-ਵਾਰ ਮੱਥੇ ਉੱਤੇ ਪਸੀਨਾ ਆਉਣਾ ਹਾਈ ਬਲੱਡ ਪ੍ਰੈਸ਼ਰ, ਦਿਲ ਦੀ ਬਿਮਾਰੀ ਜਾਂ ਫਿਰ ਥਾਇਰਾਇਡ ਦਾ ਸੰਕੇਤ ਹੋ ਸਕਦਾ ਹੈ। ਨੰਬਰ 8, ਲੀਵਰ ਦੀ ਕਮਜ਼ੋਰੀ ਜਾਂ ਫਿਰ ਖੂਨ ਦੀ ਕਮੀ ਕਾਰਨ ਸਾਡਾ ਚਿਹਰਾ ਪੀਲਾ ਜਾਂ ਸਫੇਦ ਹੋਣ ਲੱਗ ਜਾਂਦਾ ਹੈ। ਨੰਬਰ 9, ਬਦਾਮ, ਕਿਸ਼ਮਿਸ਼ ਤੇ ਕੇਲਾ ਮਿਲਾ ਕੇ ਖਾਣ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ, ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ 10, ਰੋਜ਼ਾਨਾ ਇੱਕ ਕੇਲੇ ਦਾ ਸੇਵਨ ਕਰਨ ਨਾਲ ਸਾਡਾ ਚਿੜਚਿੜਾਪਨ ਅਤੇ ਗੁੱਸਾ ਸਰੀਰ ਵਿੱਚੋਂ ਖਤਮ ਹੁੰਦਾ ਹੈ। ਨੰਬਰ 11, ਜਿਹੜੇ ਲੋਕ ਜ਼ਿਆਦਾ ਪੈਦਲ ਤੁਰਦੇ ਫਿਰਦੇ ਹਨ, ਉਹਨਾਂ ਨੂੰ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਬਹੁਤ ਘੱਟ ਹੁੰਦਾ ਹੈ। ਨੰਬਰ 12, 15 ਤੋਂ 20 ਦਾਖਾਂ ਨੂੰ ਮਿੱਟੀ ਜਾਂ ਚੀਨੀ ਦੇ ਭਾਂਡੇ ਵਿੱਚ ਰਾਤ ਨੂੰ ਭਿਉਂ ਕੇ ਰੱਖਦੇ ਹੋ ਅਤੇ ਸਵੇਰੇ ਉੱਠ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਚਬਾ ਕੇ ਖਾਓ। ਇਸ ਤਰ੍ਹਾਂ ਤੁਹਾਡਾ ਬਲੱਡ ਪ੍ਰੈਸ਼ਰ ਦੀ ਸਮੱਸਿਆ ਕੰਟਰੋਲ ਹੋਵੇਗੀ। ਨੰਬਰ 13, ਬੂੰਦੀ ਦਾ ਰਾਇਤਾ ਬਣਾਉਂਦੇ ਸਮੇਂ ਉਸ ਵਿੱਚ ਸੁੱਕੇ ਹੋਏ ਪੁਦੀਨੇ ਦੀਆਂ ਪੱਤੀਆਂ ਨੂੰ ਰਗੜ ਕੇ ਪਾ ਦਿਓ, ਸਵਾਦ ਦੁੱਗਣਾ ਹੋ ਜਾਵੇਗਾ। ਨੰਬਰ 14, ਚੌਲਾਂ ਨੂੰ ਬਣਾਉਂਦੇ ਸਮੇਂ ਉਹਨਾਂ ਵਿੱਚ ਇੱਕ ਨਿੰਬੂ ਕੱਟ ਕੇ ਨਿਚੋੜ ਦਿਓ। ਇਸ ਤਰ੍ਹਾਂ ਚਾਵਲ ਖਿਲੇ-ਖਿਲੇ ਬਣਨਗੇ। ਨੰਬਰ 15, ਜੇਕਰ ਤੁਹਾਡੀਆਂ ਲੱਤਾਂ ਦਰਦ ਕਰ ਰਹੀਆਂ ਹਨ ਤਾਂ ਗਰਮ ਪਾਣੀ ਨਾਲ ਨਹਾ ਲਓ, ਤੁਹਾਨੂੰ ਆਰਾਮ ਮਿਲੇਗਾ। ਨੰਬਰ 16, 100 ਗ੍ਰਾਮ ਮੂੰਗਫਲੀ ਵਿੱਚ ਲਗਭਗ 25 ਗ੍ਰਾਮ ਪ੍ਰੋਟੀਨ ਹੁੰਦਾ ਹੈ। ਸ਼ਾਕਾਹਾਰੀ ਲੋਕਾਂ ਲਈ ਮੂੰਗਫਲੀ ਪ੍ਰੋਟੀਨ ਦਾ ਬਹੁਤ ਵਧੀਆ ਸਰੋਤ ਹੈ। ਨੰਬਰ 17, ਛੋਟੀ ਇਲਾਇਚੀ ਦਾ ਸੇਵਨ ਕਰਨ ਨਾਲ ਰੀੜ੍ਹ ਦੀ ਹੱਡੀ ਅਤੇ ਪਾਚਨ ਕਿਰਿਆ ਮਜ਼ਬੂਤ ਹੁੰਦੀ ਹੈ ਅਤੇ ਅੰਦਰੂਨੀ ਕਮਜ਼ੋਰੀ ਨੂੰ ਵੀ ਠੀਕ ਕਰਦੀ ਹੈ। ਨੰਬਰ 18, ਚਨਿਆਂ ਦੀ ਦਾਲ ਨੂੰ ਉਬਾਲ ਕੇ ਉਸ ਦੇ ਪਾਣੀ ਨਾਲ ਮੂੰਹ ਧੋਣ ਨਾਲ ਚਿਹਰਾ ਚਮਕਦਾਰ ਹੁੰਦਾ ਹੈ। ਨੰਬਰ 19, ਰੋਜ਼ਾਨਾ ਇੱਕ ਸੇਬ ਦਾ ਸੇਵਨ ਕਰਨਾ ਮਾਨਸਿਕ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 20, ਸਵੇਰੇ ਖਾਲੀ ਪੇਟ 2 ਗਲਾਸ ਪਾਣੀ ਪੀਣ ਨਾਲ ਪੱਥਰੀ ਹੋਣ ਦਾ ਖਤਰਾ ਘਟਦਾ ਹੈ। ਨੰਬਰ 21, ਬਾਲੂਸ਼ਾਹੀ ਬਣਾਉਂਦੇ ਸਮੇਂ ਆਟਾ ਹਮੇਸ਼ਾ ਦੁੱਧ ਵਿੱਚ ਗੁੰਨੋ। ਇਸ ਨਾਲ ਬਾਲੂਸ਼ਾਹੀ ਬਹੁਤ ਜ਼ਿਆਦਾ ਸੌਫਟ ਅਤੇ ਟੇਸਟੀ ਬਣੇਗੀ। ਨੰਬਰ 22, ਰੋਟੀ ਉੱਤੇ ਜ਼ਿਆਦਾ ਘਿਓ ਲਗਾ ਕੇ ਖਾਣ ਨਾਲ ਕੈਸਟਰੋਲ ਵਧਣ ਦਾ ਖਤਰਾ ਬਣਿਆ ਰਹਿੰਦਾ ਹੈ। ਨੰਬਰ 23, ਲੌਕੀ ਨੂੰ ਸੁਕਾ ਕੇ ਉਸ ਨੂੰ ਨਾਰੀਅਲ ਤੇਲ ਵਿੱਚ ਉਬਾਲ ਲਓ ਅਤੇ ਠੰਡਾ ਕਰਕੇ ਇਸ ਨੂੰ ਇੱਕ ਬੋਤਲ ਵਿੱਚ ਪਾ ਕੇ ਰੱਖ ਲਓ। ਹਫ਼ਤੇ ਵਿੱਚ 2 ਵਾਰ ਇਸ ਨੂੰ ਵਾਲਾਂ 'ਤੇ ਲਗਾਓ, ਇਸ ਨਾਲ ਵਾਲ ਕਾਲੇ ਹੁੰਦੇ ਹਨ। ਨੰਬਰ 24, ਪੇਠੇ ਦਾ ਸੇਵਨ ਕਰਨ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਨੰਬਰ 25, ਨਾਸ਼ਤੇ ਦੇ ਸਮੇਂ ਇੱਕ ਟੁਕੜਾ ਚਾਕਲੇਟ ਖਾਣ ਨਾਲ ਸਾਰਾ ਦਿਨ ਮੂਡ ਬਹੁਤ ਵਧੀਆ ਰਹਿੰਦਾ ਹੈ। ਨੰਬਰ 26, ਰੋਜ਼ਾਨਾ ਸੌਣ ਤੋਂ 5 ਮਿੰਟ ਪਹਿਲਾਂ ਟੂਥਬਰੱਸ਼ ਜ਼ਰੂਰ ਕਰੋ, ਇਸ ਨਾਲ ਤੁਹਾਡੀ ਸਿਹਤ ਬਹੁਤ ਚੰਗੀ ਰਹਿੰਦੀ ਹੈ। ਨੰਬਰ 27, ਮੁਰਝਾਈਆਂ ਹੋਈਆਂ ਸਬਜ਼ੀਆਂ ਨੂੰ ਠੰਡੇ-ਠੰਡੇ ਪਾਣੀ ਵਿੱਚ ਪਾ ਕੇ ਉਸ ਵਿੱਚ ਇੱਕ ਨਿੰਬੂ ਨਿਚੋੜ ਦਿਓ ਅਤੇ 2 ਘੰਟੇ ਪਾਣੀ ਵਿੱਚ ਰਹਿਣ ਦਿਓ। ਇਸ ਨਾਲ ਸਬਜ਼ੀਆਂ ਤਾਜ਼ੀਆਂ ਹੋ ਜਾਣਗੀਆਂ। ਨੰਬਰ 28, ਭੁੰਨੇ ਹੋਏ ਕਾਲੇ ਚਨੇ ਖਾਣ ਨਾਲ ਸਰੀਰ ਦੀ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ 29, ਦੁੱਧ ਨੂੰ ਲੋੜ ਤੋਂ ਜ਼ਿਆਦਾ ਉਬਾਲਣ ਨਾਲ ਉਸ ਵਿੱਚ ਮੌਜੂਦ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ 30, ਤਲੇ ਹੋਏ ਆਲੂਆਂ ਦੀ ਥਾਂ 'ਤੇ ਉਬਲੇ ਹੋਏ ਆਲੂਆਂ ਨੂੰ ਖਾਣਾ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 31, ਸਵੇਰੇ ਖਾਲੀ ਪੇਟ ਹਲਕੇ ਗੁੜ ਗੁਨਗੁਨੇ ਪਾਣੀ ਨਾਲ ਸ਼ਹਿਦ ਮਿਲਾ ਕੇ ਪੀਓ। ਨੰਬਰ 32, ਮਿੱਠਾ ਜਾਂ ਜੰਕ ਫੂਡ ਖਾਣ ਤੋਂ ਬਚੋ। ਨੰਬਰ 33, ਖਾਣੇ ਦੇ ਵਿੱਚ ਟਮਾਟਰ ਜਾਂ ਗੋਭੀ ਨੂੰ ਜ਼ਿਆਦਾ ਖਾਇਆ ਕਰੋ। ਨੰਬਰ 34, ਖਾਣਾ ਖਾਣ ਤੋਂ ਬਾਅਦ ਗੁਨਗੁਨਾ ਪਾਣੀ ਪੀਣ ਨਾਲ ਤੁਹਾਡਾ ਪਾਚਨ ਤੰਤਰ ਮਜ਼ਬੂਤ ਰਹੇਗਾ। ਨੰਬਰ 35, ਖਾਣਾ ਖਾਣ ਤੋਂ ਤੁਰੰਤ ਬਾਅਦ ਨਾ ਬੈਠਣਾ ਨਹੀਂ ਚਾਹੀਦਾ, ਬਲਕਿ ਥੋੜ੍ਹੀ ਦੇਰ ਤੁਰਨਾ ਚਾਹੀਦਾ ਹੈ। ਨੰਬਰ 36, ਜੇਕਰ ਤੁਹਾਨੂੰ ਭੁੱਖ ਲੱਗੇ ਤਾਂ ਆਪਣੇ ਕੋਲ ਸਲਾਦ ਰੱਖੋ ਅਤੇ ਉਸ ਨੂੰ ਹੀ ਖਾਓ। ਨੰਬਰ 37, ਖਾਣੇ ਵਿੱਚ ਆਲੂ, ਅਰਬੀ ਅਤੇ ਚੌਲ ਖਾਣ ਤੋਂ ਬਚੋ, ਇਹ ਸਭ ਵਜ਼ਨ ਵਧਾਉਂਦੇ ਹਨ।
ਨੰਬਰ 38, ਤਾਲੀਆਂ ਵਜਾਉਣ ਨਾਲ ਰੋਗ ਦੂਰ ਹੁੰਦੇ ਹਨ। ਨੰਬਰ 39, ਰੋਜ਼ ਸਵੇਰੇ ਸੈਰ ਨਾਲ ਤੁਹਾਨੂੰ ਪੂਰਾ ਦਿਨ ਤਾਜ਼ਗੀ ਮਹਿਸੂਸ ਹੋਵੇਗੀ। ਨੰਬਰ 40, 10 ਮਿੰਟ ਭੱਜਣ ਨਾਲ ਬਿਮਾਰੀਆਂ ਤੁਹਾਡੇ ਤੋਂ ਦੂਰ ਰਹਿਣਗੀਆਂ। ਨੰਬਰ 41, ਰੋਜ਼ ਡਾਂਸ ਕਰਨ ਨਾਲ ਬਿਮਾਰੀਆਂ ਤੁਹਾਡੇ ਤੋਂ ਦੂਰ ਰਹਿਣਗੀਆਂ। ਨੰਬਰ 42, ਖਾਣਾ ਖਾਣ ਤੋਂ ਬਾਅਦ ਇੱਕ ਲੌਂਗ ਖਾਣ ਨਾਲ ਐਸੀਡਿਟੀ ਵਿੱਚ ਫਾਇਦਾ ਮਿਲਦਾ ਹੈ। ਨੰਬਰ 43, ਚਿਪਕੀਆਂ ਹੋਈਆਂ ਗੱਲ੍ਹਾਂ ਭਰਨ ਲਈ ਰਾਤ ਦੀ ਬਚੀ ਹੋਈ ਰੋਟੀ ਸਵੇਰੇ ਇੱਕ ਕੌਲੀ ਦੁੱਧ ਦੇ ਨਾਲ ਖਾਓ, ਇਸ ਨਾਲ ਗੱਲ੍ਹਾਂ ਭਰਨ ਲੱਗ ਜਾਣਗੀਆਂ। ਨੰਬਰ 44, ਬਦਾਮ ਦਾ ਤੇਲ ਤੇ ਆਂਵਲੇ ਦਾ ਰਸ ਬਰਾਬਰ ਮਾਤਰਾ ਵਿੱਚ ਲੈ ਕੇ ਰਾਤ ਨੂੰ ਸਿਰ 'ਤੇ ਮਾਲਿਸ਼ ਕਰਨ ਨਾਲ ਸਫੇਦ ਵਾਲ ਵੀ ਕਾਲੇ ਹੋਣ ਲੱਗ ਜਾਣਗੇ। ਨੰਬਰ 45, ਖਾਲੀ ਪੇਟ ਭਿੱਜੀ ਹੋਈ ਅੰਜੀਰ ਖਾਣ ਨਾਲ ਡਾਇਬਟੀਜ਼ ਦਾ ਖਤਰਾ ਘਟਦਾ ਹੈ। ਨੰਬਰ 46, ਅੰਜੀਰ ਵਿੱਚ ਮੌਜੂਦਾ ਕਲੋਰੋਜੈਨਿਕ ਐਸਿਡ ਸ਼ੂਗਰ ਲੈਵਲ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ। ਨੰਬਰ 48, ਕਣਕ ਨੂੰ ਜਲਾ ਕੇ ਉਸ ਦੀ ਰਾਖ ਨੂੰ ਸ਼ੁੱਧ ਸਰ੍ਹੋਂ ਦੇ ਤੇਲ ਦੇ ਵਿੱਚ ਮਿਲਾ ਕੇ ਦੱਦ ਦੇ ਉੱਪਰ ਲਗਾਉਣ ਨਾਲ ਦੱਦ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਨੰਬਰ 49, ਜੇਕਰ ਤੁਹਾਨੂੰ ਲੂਜ਼ ਮੋਸ਼ਨ ਦੀ ਸਮੱਸਿਆ ਹੈ ਤਾਂ ਕੇਲਾ ਜ਼ਰੂਰ ਖਾ ਲਓ। ਕੇਲੇ ਦੇ ਵਿੱਚ ਭਰਪੂਰ ਮਾਤਰਾ ਪੋਟਾਸ਼ੀਅਮ ਪਾਇਆ ਜਾਂਦਾ ਹੈ। ਇਸ ਦੇ ਨਾਲ ਸਰੀਰ ਨੂੰ ਨਾ ਸਿਰਫ ਊਰਜਾ ਮਿਲਦੀ ਹੈ, ਬਲਕਿ ਲੂਜ਼ ਮੋਸ਼ਨ ਤੋਂ ਵੀ ਬਹੁਤ ਆਰਾਮ ਮਿਲਦਾ ਹੈ। ਨੰਬਰ 50, ਜੇਕਰ ਕਿਸੇ ਨੂੰ ਵਾਰ-ਵਾਰ ਬੁਖਾਰ ਹੁੰਦਾ ਹੈ, ਉਸ ਨੂੰ ਗਲੋਅ ਦਾ ਸੇਵਨ ਕਰਨਾ ਚਾਹੀਦਾ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।